ਗੁਰਮੁਖ ਪਿਆਰਿਓ, ਤਿੰਨ ਚਾਰ ਥਾਵਾਂ ਤੇ ਦੀਵੇ ਨਾ ਜਗਾਓ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਵੀ ਆਪਾਂ ਨਾਲ ਦੀ ਨਾਲ ਸਾਂਝੇ ਕਰਾਂਗੇ। ਸੋ ਪਿਆਰਿਓ, Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਦੀ ਅਪਾਰ ਕਿਰਪਾ ਮਿਹਰਾਮਤ ਵੇਖੋ, ਸਾਰੀ ਸੰਗਤ ਜਿਹੜੀ ਹੈ ਉਹ ਦੀਵੇ ਜਗਾ ਰਹੀ ਹੈ। ਸਾਰੀ ਸੰਗਤ ਜਿਹੜੀ ਹੈ ਉਹ ਖੁਸ਼ੀ ਦਾ ਪ੍ਰਗਟਾਵਾ ਕਰ ਰਹੀ ਹੈ, ਖੁਸ਼ੀ ਜ਼ਾਹਰ ਕਰ ਰਹੀ ਹੈ। ਚਲੋ ਬੜੀ ਚੰਗੀ ਗੱਲ ਹੈ ਜੀ। ਗੁਰੂ ਘਰਾਂ ਦੇ ਵਿੱਚ ਦੀਵੇ ਜਗਾਏ ਗਏ ਅੱਜ ਵੀ, ਕੱਲ੍ਹ ਨੂੰ ਵੀ, ਔਰ ਮੋਮਬੱਤੀਆਂ ਲਗਾਈਆਂ ਜਾਂਦੀਆਂ ਨੇ ਤੇ ਸਜਾਵਟਾਂ ਕੀਤੀਆਂ ਜਾਂਦੀਆਂ ਨੇ ਤੇ ਵੱਡੀਆਂ ਵੱਡੀਆਂ ਜਿਹੜੀਆਂ ਮੋਮਬੱਤੀਆਂ ਨੇ ਉਹ ਵੀ ਜਗਾਈਆਂ ਜਾਂਦੀਆਂ ਨੇ। ਚੰਗੀ ਗੱਲ ਹੈ, ਬੜੀ ਵਧੀਆ ਗੱਲ ਹੈ। ਦੇਖੋ, ਇੱਕ ਦੂਜੇ ਨਾਲ ਮਿਲ ਕੇ ਜਿਵੇਂ ਆਪਾਂ ਦੀਵਾ ਜਗਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਵੀ ਸਾਨੂੰ ਬਹੁਤ ਖੁਸ਼ੀ ਹੈ। ਕਹਿੰਦੇ ਨੇ ਜਦੋਂ ਦੀਵਾਲੀ ਹੁੰਦੀ ਹੈ ਨਾ, ਬੰਦੀ ਛੋੜ ਹੁੰਦਾ ਹੈ, ਕਹਿੰਦੇ ਜਿਹੜੇ ਘਰ ਦੇ ਵਿੱਚ ਦੀਵਾ ਨਾ ਜਗੇ, ਕਹਿੰਦੇ ਉਸ ਘਰ ਨੂੰ ਸਮਝਿਆ ਜਾਂਦਾ ਹੈ ਵੀ ਇਹ ਜਿਹੜਾ ਘਰ ਹੈ, ਇਹ ਘਰ ਖੁਸ਼ੀ ਵਾਲਾ ਨਹੀਂ ਹੈ, ਭਾਵ ਇਹਨਾਂ ਨੂੰ ਕੋਈ ਖੁਸ਼ੀ ਨਹੀਂ ਹੈ, ਇਹ ਗਮੀ ਦੇ ਵਿੱਚ ਬੈਠੇ ਨੇ, ਕਹਿੰਦੇ ਇਹਨਾਂ ਨੂੰ ਕੋਈ ਖੁਸ਼ੀ ਨਹੀਂ ਹੈਗੀ। ਫਿਰ ਪਿੰਡ ਵਾਲੇ ਕੀ ਕਰਦੇ ਹੁੰਦੇ ਸੀ, ਮਿਲ ਕੇ ਨਾ ਉਹਨਾਂ ਦਾ ਘਰੇ ਜਾਂਦੇ, ਉਹਨਾਂ ਦਾ ਹਾਲ ਪੁੱਛਦੇ ਵੀ ਕੀ ਹੋ ਗਿਆ ਅਸਲ ਦੇ ਵਿੱਚ, ਤੁਸੀਂ ਦੀਵੇ ਕਿਉਂ ਨਹੀਂ ਜਗਾਏ? ਪੂਰੇ ਪਿੰਡ ਨੂੰ ਫਿਕਰ ਪੈ ਜਾਂਦਾ ਹੁੰਦਾ ਸੀ ਵੀ ਦੀਵੇ ਕਿਉਂ ਨਹੀਂ ਜਗਾਏ। ਤੇ ਅੱਜ ਕੱਲ੍ਹ ਕਿਸੇ ਨੂੰ ਪਰਵਾਹ ਕੋਈ ਨਹੀਂ, ਆਪੋ ਆਪਣੀ ਪਈ ਹੋਈ ਹੈ। ਚਲੋ ਕੋਈ ਚੰਗੇ ਚੰਗੇ ਭਲੇ ਤੇ ਵਧੀਆ ਸੋਚ ਵਾਲੇ ਕੁਝ ਬੰਦੇ ਹਨ ਤੇ ਚਲੋ ਪਰਮਾਤਮਾ ਉਹਨਾਂ ਨੂੰ ਇਸੇ ਤਰ੍ਹਾਂ ਚੰਗੇ ਵਧੀਆ ਰੱਖੇ। ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ, ਗੁਰਮੁਖ ਪਿਆਰਿਓ, ਅਸੀਂ ਦੀਵੇ ਜਗਾਈਏ, ਗੁਰੂ ਘਰ ਦੇ ਵਿੱਚ ਜਾ ਕੇ ਧਿਆਨ ਰੱਖਣਾ, ਨਿਸ਼ਾਨ ਸਾਹਿਬ ਤੇ ਦੀਵਾ ਕਦੀ ਨਹੀਂ, ਦਰਬਾਰ ਸਾਹਿਬ ਦੇ ਵਿੱਚ ਦੀਵਾ ਕਦੀ ਨਹੀਂ, ਔਰ ਕਿਤੇ ਇਹੋ ਜਿਹੀ ਜਗ੍ਹਾ ਤੇ ਦੀਵਾ ਕਿਤੇ ਨਹੀਂ ਵੀ ਜਿੱਥੇ ਕੋਈ ਚੰਗਿਆੜੀ ਉੱਡ ਕਰਕੇ ਕੱਪੜਿਆਂ ਤੇ, ਮੈਟ ਤੇ ਪੈ ਜਾਏ, ਜਿਹੜੀ ਕਿ ਭਿਆਨਕ ਅੱਗ ਬਣ ਜਾਏ। ਇਹੋ ਜਿਹਾ ਦੀਵਾ ਲਾਇਆ ਹੋਇਆ ਸਾਡਾ ਸ਼ਰਧਾ ਦੇ ਨਾਲ, ਜਿਹੜਾ ਕਿ ਸਾਡੀ ਸ਼ਰਧਾ ਜਿਹੜੀ ਹੈ ਉਹ ਕਿਤੇ ਲਾਟਾਂ ਬਣ ਜਾਣ, ਅਜਿਹਾ ਕੰਮ ਕਦੀ ਨਾ ਹੋਵੇ। ਜਾਂ ਜਿੱਥੇ ਗੁਟਕਾ ਸਾਹਿਬ, ਗੁਰਬਾਣੀ ਦੀਆਂ ਪੋਥੀਆਂ ਪਈਆਂ ਨੇ, ਉੱਥੇ ਕਦੀ ਦੀਵਾ ਨਾ ਲਗਾਓ ਸਾਧ ਸੰਗਤ। ਤੇ ਇਹ ਗੱਲ ਯਾਦ ਰੱਖੋ, ਇਹਨਾਂ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਆ। ਤੇ ਜਿਵੇਂ ਸੰਸਾਰ ਦੇ ਵਿੱਚ ਆਪਾਂ ਵੇਖਦੇ ਹਾਂ, ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਪਾਂ ਦੇਖਦੇ ਹਾਂ, ਕਈ ਰੂੜੀਆਂ ਤੇ ਦੀਵੇ ਜਗਾਉਂਦੇ ਆ, ਹੋਰ ਚੀਜ਼ਾਂ ਤੇ ਦੀਵੇ ਜਗਾਉਂਦੇ ਆ, ਚਲੋ ਆਪਣੇ ਰੁਜ਼ਗਾਰਾਂ ਤੇ ਦੀਵੇ ਜਗਾਉਂਦੇ ਆ। ਚਲੋ ਉਹ ਗੱਲ ਸਮਝ ਪੈਂਦੀ ਹੈ, ਬੜੀ ਚੰਗੀ ਗੱਲ ਹੈ। ਪਰ ਇੱਕ ਗੱਲ ਜਿਹੜੀ ਹੈ ਉਹ ਜ਼ਰੂਰ ਸਮਝਣ ਵਾਲੀ ਹੈ ਗੁਰਮੁਖੋ, ਸਤਿਗੁਰੂ ਦੀ ਅਪਾਰ ਕਿਰਪਾ ਹੋਈ, ਮੇਰੇ ਮਾਲਕ ਦੀ ਅਪਾਰ ਕਿਰਪਾ ਮਿਹਰਾਮਤ ਹੋਈ ਤੇ ਪਿਆਰਿਓ, ਕਿ ਆਪਾਂ ਜੇ ਦੀਵਾ ਜਗਾਉਣਾ ਹੀ ਆ ਤੇ ਸਭ ਤੋਂ ਵਧੀਆ ਗੱਲ ਆਪਣੇ ਘਰਾਂ ਦੇ ਵਿੱਚ ਦੀਵੇ ਜਗਾਈਏ, ਗੁਰੂ ਘਰ ਜਾ ਕੇ ਸਾਂਝੀ ਥਾਂ ਤੇ ਜਿੱਥੇ ਸੰਗਤ ਦੀਵੇ ਜਗਾ ਰਹੀ ਹੈ ਉੱਥੇ ਦੀਵੇ ਜਗਾ ਆਈਏ, ਬੜੀ ਚੰਗੀ ਗੱਲ ਹੈ। ਔਰ ਨਾਲ ਇੱਕ ਬੇਨਤੀ ਹੋਰ, ਜਿੱਦ ਨਾ ਕਰੀਏ ਮੈਂ ਦੀਵਾ ਜਗਾਉਣਾ, ਮੈਂ ਤੇ ਜੀ ਨਿਸ਼ਾਨ ਸਾਹਿਬ ਤੇ ਦੀਵਾ ਜਗਾਉਣਾ, ਥੜਾ ਸਾਹਿਬ ਤੇ, ਮੈਂ ਤੇ ਜੀ ਗੁਰੂ ਘਰ ਦੇ ਅੰਦਰ ਹੀ ਦੀਵਾ ਜਗਾਉਣਾ। ਇੱਕ ਵਾਰ ਕੁਝ ਪਰਿਵਾਰ, ਮੈਨੂੰ ਅੱਜ ਵੀ ਯਾਦ ਹੈ, ਬਹੁਤ ਸਾਲਾਂ ਦੀ ਗੱਲ ਹੋ ਗਈ, ਉਹ ਕਹਿੰਦੇ ਜੀ ਅਸੀਂ ਅੰਦਰ ਦੀਵੇ ਜਗਾਉਣੇ ਆ, ਦੀਵੇ ਜਗਾਉਣੇ ਆ, ਕਿਹੜੇ ਪੰਜ ਦੀਵੇ ਜਗਾਉਣੇ ਆ ਤੇ ਜਗਾਉਣੇ ਵੀ ਅਸੀਂ ਗੋਲਕ ਕੋਲੇ ਆ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਦੀਵੇ ਜਗਾਓ ਜੀ, ਚਲੋ ਤੁਹਾਡੀ ਆਪਣੀ ਮਰਜ਼ੀ ਹੈ ਤੇ ਦੀਵੇ ਜਗਾਓ, ਪਰ ਜਿੱਥੇ ਸੰਗਤ ਬਾਹਰ ਜਲਾ ਰਹੀ ਹੈ ਦੀਵੇ, ਉੱਥੇ ਦੀਵੇ ਜਗਾਓ। ਪਰ ਉਹ ਕਹਿੰਦੇ ਨਹੀਂ ਭਾਈ ਸਾਹਿਬ ਜੀ, ਸਾਡੀ ਤੇ ਸ਼ਰਧਾ ਬਹੁਤ ਹੈ, ਅਸੀਂ ਤੇ ਜੀ ਗੋਲਕ ਕੋਲੇ ਹੀ ਦੀਵੇ ਅਸੀਂ ਤਾਂ ਸੁੱਖੇ ਹੋਏ ਆ ਜੀ ਵੀ ਗੋਲਕ ਕੋਲੇ ਹੀ ਦੀਵੇ ਜਗਾਉਣੇ ਆ, ਬਲਕਿ ਗੋਲਕ ਦੇ ਦੀਵੇ ਜਗਾਉਣੇ ਆ। ਹੁਣ ਦੱਸੋ ਦੀਵਾ ਗੋਲਕ ਦੇ ਵਿੱਚ ਡਿੱਗ ਗਿਆ ਤੇ ਕਿੰਨਾ ਨੁਕਸਾਨ ਹੋ ਸਕਦਾ ਹੈ, ਜਾਂ ਫਿਰ ਦੀਵਾ ਜਿਹੜਾ ਹੈ ਉਹ ਮੈਟਾਂ ਦੇ ਉੱਤੇ ਡਿੱਗ ਗਿਆ, ਮੈਟਾਂ ਨੂੰ ਅੱਗ ਲੱਗ ਗਈ, ਕਿੰਨਾ ਨੁਕਸਾਨ ਹੋ ਸਕਦਾ ਹੈ? ਕਦੇ ਆਪ ਜੀ ਨੇ ਅੰਦਾਜ਼ਾ ਲਗਾਇਆ ਹੈ? ਕਦੇ ਇਸ ਚੀਜ਼ ਨੂੰ ਸੋਚ ਕੇ ਵੇਖਿਆ ਹੈ? ਕਦੇ ਇਸ ਚੀਜ਼ ਨੂੰ ਵਿਚਾਰ ਕੇ ਵੇਖਿਆ? ਨਹੀਂ ਨਾ। ਪਰ ਯਾਦ ਰੱਖੋ ਵੀ ਇੱਕ ਦੀਵੇ ਦੀ ਚੰਗਿਆੜੀ, ਇੱਕ ਲਾਟ ਕਿੰਨਾ ਵੱਡਾ ਨੁਕਸਾਨ ਕਰ ਸਕਦੀ ਹੈ, ਕਿੰਨਾ ਵੱਡਾ ਜਿਹੜਾ ਹੈ ਉਹ ਸਾਡਾ ਨੁਕਸਾਨ ਹੋ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੀ ਹੋ ਸਕਦੀ ਹੈ। ਪਿਆਰਿਓ, ਕਦੇ ਇਸ ਗੱਲ ਵੱਲ ਧਿਆਨ ਦਿੱਤਾ? ਕਦੇ ਇਸ ਚੀਜ਼ ਨੂੰ ਸੋਚ ਕੇ ਵੇਖਿਓ ਜੇ, ਕਦੇ ਇਸ ਚੀਜ਼ ਨੂੰ ਵਿਚਾਰ ਕੇ ਵੇਖਿਓ ਪਿਆਰਿਓ। ਆਪਾਂ ਕਹਿੰਦੇ ਹਾਂ ਵੀ ਗੱਲ ਬੜੀ ਛੋਟੀ ਹੈ, ਛੋਟੀ ਗੱਲ ਨਹੀਂ, ਇਹ ਛੋਟੀ ਗੱਲ ਹੀ ਵੱਡੀ ਬਣੇਗੀ। ਸਾਧ ਸੰਗਤ, ਇਹ ਹੈ ਅੰਨ੍ਹੀ ਸ਼ਰਧਾ ਵੀ ਮੈਂ ਤੇ ਆਹੀ ਕੰਮ ਕਰੂੰ, ਜਿਹੜਾ ਕੰਮ ਦੁਨੀਆ ਨੂੰ ਚੰਗਾ ਨਾ ਲੱਗੇ, ਜਾਂ ਫਿਰ ਕਹੇ ਵੀ ਉਲਟ ਹੈ ਜੀ, ਮੈਂ ਸੁੱਖ ਲਏ ਪੰਜ ਦੀਵੇ, ਤੁਸੀਂ ਸੁੱਖੇ ਆ ਪੰਜ ਦੀਵੇ, ਤੁਸੀਂ ਕੰਮ ਆਪਦੇ ਆਪ ਤੇ ਕੀਤਾ, ਇਹਦੇ ਵਿੱਚ ਦੂਜੇ ਦਾ ਕੀ ਕਸੂਰ ਹੈ ਜੀ? ਤੁਸੀਂ ਕੰਮ ਕੀਤਾ, ਆਪਣੇ ਆਪ ਤੇ ਕੀਤਾ, ਇਹਦੇ ਵਿੱਚ ਦੂਜੇ ਦਾ ਕੀ ਕਸੂਰ? ਕਿਸੇ ਦਾ ਜਿਹੜਾ ਤੁਸੀਂ ਕਿਉਂ ਕੱਢਦੇ ਹੋ? ਦੀਵੇ ਲਾਉਣੇ ਤੁਸੀਂ ਸੁੱਖੇ ਆ, ਜ਼ਰੂਰੀ ਥੋੜ੍ਹਾ ਵੀ ਗੋਲਕ ਦੇ ਲਾਉਣੇ ਆ। ਕੱਲ੍ਹ ਤੁਸੀਂ ਕਹੋਗੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੱਥੇ ਮੰਜੀ ਸਾਹਿਬ ਹੈ ਜੀ, ਉੱਥੇ ਦੀਵੇ ਜਗਾਉਣੇ ਆ ਜੀ, ਉਹਦੇ ਥੱਲੇ ਦੀਵੇ ਲਾਉਣੇ ਆ, ਫਿਰ ਐਵੇਂ ਕਿਵੇਂ ਗੱਲ ਬਣੇਗੀ ਸਾਧ ਸੰਗਤ? ਐਵੇਂ ਤੇ ਫਿਰ ਬਹੁਤ ਸਾਰੀਆਂ ਬੇਅਦਬੀਆਂ ਹੋ ਜਾਣਗੀਆਂ। ਅੱਜ ਜ਼ਿਆਦਾਤਰ ਬੇਅਦਬੀਆਂ ਜਿਹੜੀਆਂ ਨੇ ਕੁਝ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਨਾਮ ਦਿੱਤਾ ਜਾਂਦਾ ਸ਼ਾਰਟ ਸਰਕਟ, ਤੇ ਜਿਨ੍ਹਾਂ ਨੂੰ ਨਾਮ ਦਿੱਤਾ ਜਾਂਦਾ ਜੀ ਅੱਗ ਲੱਗਣ ਦੇ ਕਾਰਨ, ਚੰਗਿਆੜੀ ਲੱਗਣ ਦੇ ਕਾਰਨ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਗਨ ਭੇਟ ਹੋ ਗਏ। ਸਭ ਤੋਂ ਵੱਡੀ ਗੱਲ ਹੈ ਜੀ ਸਾਧ ਸੰਗਤ ਇਹ। ਪਰ ਇਹਨਾਂ ਚੀਜ਼ਾਂ ਨੂੰ ਸਾਨੂੰ ਸਮਝਣਾ ਪਊਗਾ, ਸਮਝਾਏਗਾ ਕੌਣ? ਪਰ ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਰਹੇ ਹਾਂ, ਪਤਾ ਨਹੀਂ ਨਹੀਂ ਸਮਝ ਰਹੇ। ਪਰ ਇੱਥੇ ਇੱਕ ਬੇਨਤੀ ਜ਼ਰੂਰ ਕਰ ਦੇਵਾਂ ਸਾਧ ਸੰਗਤ, ਗੁਰੂ ਘਰ ਦੇ ਵਿੱਚ ਜਾਈਏ, ਦੀਵਾ ਜਗਾਈਏ ਤੇ ਇੱਕ ਗੱਲ ਨੂੰ ਹਮੇਸ਼ਾ ਯਾਦ ਰੱਖੀਏ ਕਿ ਜਿੱਥੇ ਸਾਂਝੀ ਥਾਂ ਆ, ਜਿੱਥੇ ਸਾਰੀ ਸੰਗਤ ਦੀਵੇ ਜਗਾ ਰਹੀ ਆ, ਜਿੱਥੇ ਮੋਮਬੱਤੀਆਂ ਲੱਗ ਰਹੀਆਂ ਨੇ, ਉੱਥੇ ਦੀਵੇ ਜਗਾਈਏ, ਮੋਮਬੱਤੀਆਂ ਜਗਾਈਏ। ਪਰ ਜਿੱਥੇ ਆਪਾਂ ਆਪਣੇ ਤੌਰ ਤੇ ਐਕਸਟਰਾ ਤੌਰ ਤੇ ਕੋਸ਼ਿਸ਼ ਕਦੀ ਨਾ ਕਰੀਏ ਵੀ ਮੈਂ ਤੇ ਇੱਥੇ ਦੀਵਾ ਜਗਾਊਂਗਾ, ਵੀ ਆਪਾਂ ਅੰਨ੍ਹੀ ਸ਼ਰਧਾ ਲੈ ਕੇ ਘੁੰਮੀ ਜਾਈਏ, ਉਸ ਚੀਜ਼ ਦਾ ਕੀ ਫਾਇਦਾ ਆ? ਕੱਲ੍ਹ ਨੂੰ ਕੋਈ ਵੱਡਾ ਨੁਕਸਾਨ ਹੋ ਜਾਏ ਤੇ ਜਵਾਬਦੇਹ ਕੌਣ ਹੈ ਇਸ ਗੱਲ ਦਾ?
ਪਰ ਨਾਲ ਇੱਕ ਬੇਨਤੀ ਹੋਰ, ਸਾਧ ਸੰਗਤ, ਦੀਵੇ ਜਗਾ ਕਰਕੇ ਅਸੀਂ ਕਹਿੰਦੇ ਹਾਂ ਵੀ ਅਸੀਂ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਦੇ ਹਾਂ। ਅਸੀਂ ਚਾਹੁੰਦੇ ਵੀ ਬਹੁਤ ਵੱਡੀ ਸਾਨੂੰ ਖੁਸ਼ੀ ਹੈ ਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਇੰਨੀ ਜ਼ਿਆਦਾ ਖੁਸ਼ੀ ਹੈ ਕਿ ਅਸੀਂ ਦੀਵੇ ਜਗਾ ਰਹੇ ਹਾਂ, ਦੀਵੇ ਲਾ ਕੇ, ਮੋਮਬੱਤੀਆਂ ਲਗਾ ਕੇ ਅਸੀਂ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ। ਪਰ ਨਾਲ ਇੱਕ ਬੇਨਤੀ ਹੋਰ, ਜੇ ਦੀਵੇ ਜਗਾਉਣੇ ਆ, ਸਤਿਗੁਰੂ ਕਹਿੰਦੇ ਨੇ, ਕਹਿੰਦੇ ਸਿੱਖੋ, ਜੇ ਦੀਵੇ ਜਗਾਉਣੇ ਆ ਪਰ ਆਪਣੇ ਹਿਰਦੇ ਰੂਪ ਘਰ ਦੇ ਅੰਦਰ ਦੀਵੇ ਜਗਾਈਏ। ਜੇ ਮੋਮਬੱਤੀਆਂ ਲਾ ਕੇ ਰੌਸ਼ਨੀ ਕਰਨੀ ਹੈ ਤੇ ਸ਼ਬਦ ਰੂਪ ਮੋਮਬੱਤੀ ਲਗਾ ਕੇ ਆਪਣੇ ਹਿਰਦੇ ਰੂਪ ਘਰ ਨੂੰ ਰੋਸ਼ਨ ਕਰੀਏ, ਚਾਨਣ ਕਰੀਏ। ਤੇ ਜਿਵੇਂ ਸਤਿਗੁਰੂ ਕਹਿੰਦੇ ਆ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਨੂੰ ਖਤਮ ਕਰਨ ਨਾਲ, ਸਾਰੀਆਂ ਚਿੰਤਾਵਾਂ ਦਾ ਹੱਲ ਕੇਵਲ ਤੇ ਕੇਵਲ ਸ਼ਬਦ ਹੀ ਹੈ ਪਿਆਰਿਓ। ਸਤਿਗੁਰੂ ਮਹਾਰਾਜ ਕਹਿੰਦੇ, ਜੇਕਰ ਸ਼ਬਦਾਂ ਨੂੰ ਪੜ੍ਹਦਿਆਂ ਏ, ਸ਼ਬਦਾਂ ਦਾ ਤੂੰ ਅਧਿਐਨ ਕਰ ਰਿਹਾ ਏ, ਸ਼ਬਦਾਂ ਨੂੰ ਤੂੰ ਵਿਚਾਰ ਰਿਹਾ ਤੇ ਯਾਦ ਰੱਖੀਂ ਪਿਆਰਿਆ, ਸ਼ਬਦਾਂ ਦਾ ਜਿਹੜਾ ਹੈ ਤੇਰੇ ਅੰਦਰ ਪਿਆਰ ਹੈ, ਸ਼ਬਦਾਂ ਦੀ ਤੇਰੇ ਅੰਦਰ ਖਿੱਚ ਹੈ, ਤੇ ਯਾਦ ਰੱਖੀਂ ਗੁਰੂ ਦੀ ਖੁਸ਼ੀ ਜਿਹੜੀ ਹੈ ਸਭ ਤੋਂ ਵੱਧ ਤੇਰੇ ਉੱਪਰ ਹੈ। ਸਾਧ ਸੰਗਤ, ਸਤਿਗੁਰੂ ਮਹਾਰਾਜ ਜੀ ਨੇ ਬੜੀ ਵੱਡੀ ਕਿਰਪਾ ਕੀਤੀ, ਮੇਰੇ ਮਾਲਕ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਆ। ਆਪਾਂ ਦੀਵੇ ਜਗਾਈਏ, ਦੀਵੇ ਜਗਾਉਣ ਦੇ ਨਾਲ ਨਾਲ ਆਪਾਂ ਆਪਣੇ ਆਪ ਨੂੰ ਗੁਰੂ ਨਾਲ ਜੋੜਨ ਦੇ ਵੱਲ ਵੀ ਧਿਆਨ ਦਈਏ। ਅੱਜ ਦੀਵੇ ਜਗਾ ਲਾਂਗੇ, ਕੱਲ੍ਹ ਨੂੰ ਜਗਾ ਲਾਂਗੇ ਤੇ ਫਿਰ ਅਗਲੇ ਦਿਨ, ਅਗਲੇ ਦਿਨ ਫੇਰ ਉਵੇਂ ਹੀ ਹੋ ਜਾਏਗਾ। ਤੋ ਕਹਿਣ ਤੋਂ ਭਾਵ ਜੇ ਹਿਰਦੇ ਰੂਪ ਘਰ ਦਾ ਇੱਕ ਵਾਰ ਦੀਵਾ ਜਗ ਗਿਆ ਗੁਰੂ ਦੀ ਕਿਰਪਾ ਦੇ ਨਾਲ, ਉਸ ਦੀਵੇ ਨੂੰ ਵਾਰ-ਵਾਰ ਜਗਾਉਣ ਦੀ ਜ਼ਰੂਰਤ ਕਦੀ ਨਹੀਂ ਪੈਂਦੀ। ਸਿੱਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਚਨ ਕੀਤੇ, ਕਹਿੰਦੇ ਸ਼ਬਦਾਂ ਦਾ ਅਧਿਐਨ ਕਰਨਾ, ਸਤਿਗੁਰੂ ਕਹਿੰਦੇ ਨੇ ਗੁਰਮਤਿ ਦੇ ਵਿੱਚ ਵਿਸ਼ਵਾਸ ਕਰਨਾ। ਤੇ ਸਤਿਗੁਰੂ ਨੇ ਇਹ ਵੀ ਗੱਲ ਕਹਿ ਦਿੱਤੀ, ਕਹਿੰਦੇ ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਤਉ ਮੈਂ ਨਾ ਕਰੋ ਇਨਕੀ ਪ੍ਰਤੀਤ। ਕਹਿੰਦੇ ਭਾਈ ਫਿਰ ਇਹਨਾਂ ਤੇ ਮੇਰਾ ਕੀ ਯਕੀਨ ਰਹਿ ਜਾਏਗਾ। ਤੇ ਆਪਾਂ ਹੁਣ ਕੋਸ਼ਿਸ਼ ਕਰੀਏ ਵੀ ਆਪਾਂ ਆਪ ਬਦਲਣਾ ਹੈ, ਵਿਚਾਰਾਂ ਨੂੰ ਬਦਲਣਾ ਹੈ, ਹਿਰਦੇ ਰੂਪ ਘਰ ਦੇ ਵਿੱਚ ਦੀਵੇ ਜਗਾਉਣੇ ਆ ਜਾਂ ਫਿਰ ਬਾਹਰਲੇ ਦੀਵੇ ਜਗਾ ਕੇ ਹੀ ਆਪਾਂ ਖੁਸ਼ ਹੋਣਾ ਹੈ। ਬਸ ਇੰਨਾ ਕੁ ਜਿਹੜਾ ਹੈ ਫੈਸਲਾ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ।